ਵੋਟਾਂ ਪਾ ਕੇ ਜਿਤਾਓ। ਇਹ ਗੱਲ ਡੇਢ ਸਾਲ ਦੀ ਨਹੀਂ, ਡੇਢ ਸਾਲ ਅੰਦਰ ਵੀ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਹਾਂ ਕਿ ਜੋ ਸਾਡੇ ਆਮ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਲਿਖ ਲਿਖ ਕੇ ਲੱਗਾ ਨਾ ਬਾਹਰ ਕਿ ਕੇਵਲ ਡੇਢ ਸਾਲ ਚੁਣਿਆ ਜਾਣਾ, ਕੇਵਲ ਡੇਢ, ਗੱਲ ਡੇਢ ਸਾਲ ਦੀ ਨਹੀਂ। ਜੇ ਜੀਵਨ ਗੁਪਤਾ ਜੀ ਡੇਢ ਸਾਲ ਲਈ ਵੀ ਐਮਐਲਏ ਬਣਨਗੇ, ਗੱਲ ਜੀਵਨ ਗੁਪਤਾ ਜੀ ਦੀ ਨਹੀਂ, ਕੇਂਦਰ ਦੀ ਸਰਕਾਰ ਦਾ ਐਮਐਲਏ ਨੁਮਾਇੰਦਾ ਇੱਥੇ ਹੋਊਗਾ। ਇੰਡਸਟਰੀ ਦੇ ਲਾਭ ਲੈਣੇ ਹੋਣ, ਇਲਾਕੇ ਲਈ ਪੈਸੇ ਲੈ ਕੇ ਆਉਣ, ਸ਼ਹਿਰ ਨੂੰ ਸਪੈਸ਼ਲ ਸਟੇਟਸ ਦਿਵਾਉਣਾ ਹੋਵੇ, ਇਹ ਕੰਮ ਜੀਵਨ ਗੁਪਤਾ ਜੀ ਦੇ ਮਾਧਿਅਮ ਤੋਂ ਅਸੀਂ ਕਰਕੇ ਦਿਆਂਗੇ। ਅਸੀਂ ਤੁਹਾਨੂੰ ਜ਼ਿੰਮੇਵਾਰੀ ਲੈ ਕੇ ਕਹਿੰਦੇ ਹਾਂ। ਔਰ ਤੁਹਾਡੇ ਕੋਲ ਤਿੰਨ ਤਿੰਨ ਸਰਕਾਰਾਂ ਹੋਣਗੀਆਂ। ਕੇਂਦਰ ਦੀ ਸਰਕਾਰ ਤੇ ਸੀਗੀ ਸੀਗੀ, ਦਿੱਲੀ ਦੀ ਸਰਕਾਰ ਵੀ ਤੁਹਾਡੇ ਇੱਥੇ ਆ ਕੇ ਇਹ ਤੇ ਲੁੱਟਣ ਆਏ ਨੇ, ਤੁਹਾਨੂੰ ਆਬਾਦ ਕਰਨ ਵਾਸਤੇ, ਇਸ ਕਨਸਟੀਚੁਐਂਸੀ ਲਈ ਕੰਮ ਕਰਨ ਵਾਸਤੇ ਖੜੀ ਹੋਊਗੀ ਆ ਕੇ ਸਾਡੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਇਹ ਲੁਟੇਰੇ ਜਿਹੜੇ ਪੰਜਾਬ ਨੂੰ ਆਏ ਨੇ ਦਿੱਲੀ ਤੋਂ ਭਜਾਏ ਹੋਏ, ਇਹਨਾਂ ਲੁਟੇਰਿਆਂ ਤੋਂ ਬਚੋ। ਇਹ ਉਹ ਲੋਕ ਨੇ, ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰੂੰਗਾ। ਇਹਨਾਂ ਦਾ ਮਾਡਲ ਉਹ ਹੀ ਆ ਜੋ ਅਮਰੀਕਾ ਦਾ ਮਾਡਲ ਰਿਹਾ ਨਾ ਸਾਰੀ ਉਮਰ। ਅਮਰੀਕਾ ਕੀ ਕਰਦਾ ਸੀ? ਚੰਗਾ ਭਲਾ ਮੁਲਕ ਵਸਦੇ ਹੁੰਦੇ ਆ, ਉਹਨਾਂ 'ਚ ਜਾਂਦਾ ਏ, ਉਹਨਾਂ ਨੂੰ ਸੁਪਨੇ ਦਿਖਾਉਂਦਾ ਏ। ਆ ਤੁਸੀਂ ਦੇਖੋ, ਇਰਾਕ ਚੰਗਾ ਭਲਾ ਵਸਦਾ ਪਿਆ ਸੀ, ਲੀਬੀਆ ਚੰਗਾ ਭਲਾ ਵਸਦਾ ਪਿਆ ਸੀ, ਅਫਗਾਨਿਸਤਾਨ ਐਡਾ ਮਾਡਰਨ ਸ਼ਹਿਰ ਸੀਗਾ। ਉਹਨਾਂ ਸ਼ਹਿਰਾਂ, ਉਹਨਾਂ ਮੁਲਕਾਂ 'ਚ ਗਏ, ਉਹਨਾਂ ਨੂੰ ਕਹਿੰਦੇ ਦੇਖੋ ਅਸੀਂ ਤੁਹਾਨੂੰ ਇੰਨੀ ਤਰੱਕੀ ਦਿਖਾ ਦੇਣੀ, ਅਮਰੀਕਾ ਬਣਾ ਦੇਣਾ। ਮਗਰੋਂ ਉਜਾੜ ਕੇ ਉਹਨਾਂ ਨੂੰ ਖਤਮ ਕਰਕੇ ਹੱਥ ਜੋੜ ਕੇ ਵਾਪਸ ਆ ਜਾਂਦੇ ਨੇ, ਕਹਿੰਦੇ ਜੀ ਗਲਤੀ ਹੋ ਗਈ, ਸਾਡੇ ਤੋਂ ਸੰਭਾਲਿਆ ਨਹੀਂ ਗਿਆ। ਅੱਜ ਤੁਸੀਂ ਦੇਖੋ ਜੋ ਹਾਲਾਤ ਇਰਾਕ ਦੇ ਬਣਾਤੇ, ਲੀਬੀਆ ਦੇ ਬਣਾਤੇ, ਅਫਗਾਨਿਸਤਾਨ ਦੇ ਬਣਾਤੇ, ਉਸੇ ਮਾਡਲ ਦਾ ਅਰਵਿੰਦ ਕੇਜਰੀਵਾਲ ਆ। ਦਿੱਲੀ ਨੂੰ ਲੁੱਟ ਪੁੱਟ ਕੇ ਕਹਿ ਕੇ ਆ ਗਿਆ, ਹੁਣ ਤਾਂ ਮੇਰੇ ਵੱਸ ਦੀ ਗੱਲ ਜੀ, ਮੈਂ ਚੱਲਿਆ ਹੁਣ ਪੰਜਾਬ। ਪੰਜਾਬ ਕੀ ਕਰਨ ਚੱਲਿਆ ਏ? ਕਹਿੰਦਾ ਦਿੱਲੀ ਉਜਾੜਤੀ, ਹੁਣ ਪੰਜਾਬ ਦੀ ਵਾਰੀ, ਹੁਣ ਪੰਜਾਬ ਉਜਾੜੂੰਗਾ ਜਾ ਕੇ। ਜਿਹੜੇ ਬੰਦੇ ਨੂੰ ਦਿੱਲੀ ਲੋਕਾਂ ਸੱਤਾ ਦਿੱਤੀ, ਤੁਸੀਂ ਦੇਖੋ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਆ, ਕਿੰਨਾ ਗੈਰ ਜ਼ਿੰਮੇਵਾਰਾਂ ਰਵੱਈਆ ਇਸ ਇਨਸਾਨ ਦਾ। ਜਿਨ੍ਹਾਂ ਲੋਕਾਂ ਨੇ ਦਸ ਸਾਲ ਤੱਕ ਰਾਜ ਕਰਾਇਆ, ਇੱਕ ਘੰਟਾ ਉਹਨਾਂ ਨਾਲ ਨਹੀਂ ਖਲੋਤਾ। ਹਾਰਨ ਤੋਂ ਬਾਅਦ ਇੱਕ ਘੰਟਾ, ਇੱਕ ਦਿਨ ਉਹਨਾਂ ਨਾਲ ਨਹੀਂ ਖਲੋਤਾ।
ਅਗਲੇ ਦਿਨ ਗੱਡੀਆਂ ਚੁੱਕ ਕੇ ਪੰਜਾਬ ਆ ਕੇ ਬਹਿ ਗਿਆ, ਕਹਿੰਦਾ ਮੈਂ ਰਾਜ ਤੋਂ ਬਿਨਾਂ ਨਹੀਂ ਰਹਿ ਸਕਦਾ, ਹਾਏ ਮੇਰਾ ਰਾਜ, ਹਾਏ ਮੇਰਾ ਰਾਜ, ਹਾਏ ਮੇਰਾ ਰਾਜ, ਹਾਏ ਮੇਰਾ ਰਾਜ, ਰਾਜ ਤੋਂ ਬਿਨਾਂ ਨਹੀਂ ਰਹਿ ਸਕਦਾ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੋਦੀ ਜੀ ਦੇ ਨੁਮਾਇੰਦੇ ਨੂੰ ਜਿਤਾਓ, ਇਹ ਜਿੱਤਣਗੇ ਤੇ ਪੰਜਾਬ ਦੇ ਅੰਦਰ ਇੱਕ ਤਾਕਤ ਲੈ ਕੇ ਆਊਗੀ। ਬੀਜੇਪੀ ਨੂੰ ਵੀ ਇਹ ਗੱਲ ਸਮਝ ਆਊਗੀ
ਕਿ ਸਾਡੇ ਵਾਸਤੇ ਪੰਜਾਬ ਦਾ ਕਿੰਨਾ ਇੰਪੋਰਟੈਂਸ ਅੱਜ ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਸਮਝਦੀ ਆ। ਇਸੇ ਕਰਕੇ ਪਾਰਟੀ ਸੀਰੀਅਸ ਮੋਡ ਅੰਦਰ ਪੰਜਾਬ ਅੰਦਰ ਜੋ ਇਸ ਵੇਲੇ ਡਰੱਗਸ ਮੈਨੇਸ ਆ, ਪੰਜਾਬ ਅੰਦਰ ਇਸ ਵੇਲੇ ਜੋ ਗੈਂਗਸਟਰਸ ਦਾ ਮੈਨਸ ਬਣ ਚੁੱਕਿਆ ਹੈ, ਪੰਜਾਬ ਅੰਦਰ ਪੰਜਾਬ ਪੁਲਿਸ ਹੀ ਡਰੱਗਸ ਵੇਚੀ ਜਾ ਰਹੀ ਆ, ਪੰਜਾਬ ਅੰਦਰ ਸਕੂਲਾਂ 'ਚ ਡਰੱਗਸ ਪਹੁੰਚ ਗਈ ਆ, ਪੰਜਾਬ ਦੇ ਅੰਦਰ ਲੇਡੀਜ਼ ਦੇ ਅੰਦਰ ਡਰੱਗਸ ਪਹੁੰਚਾਉਣ ਦਾ ਕੰਮ ਇਹਨਾਂ ਨੇ ਪਾਪ ਕੀਤਾ, ਐਡਾ ਵੱਡਾ ਬੱਜਰ ਪਾਪ ਕੀਤਾ। ਜਦੋਂ ਭੈਣਾਂ ਬੇਟੀਆਂ ਦੀ ਵੀਡੀਓ ਬਾਹਰ ਆਉਂਦੀ ਆ, ਸਰਦਾਰ ਸਾਹਿਬ ਸ਼ਰਮ ਨਾਲ ਮਰਨ ਨੂੰ ਜੀ ਕਰਦਾ, ਇਸ ਦਾ ਸਿਰ ਝੁਕ ਜਾਂਦਾ। ਇਹਨਾਂ ਨੇ ਉਹ ਪਾਪ ਕੀਤਾ, ਬੱਜਰ ਗੁਨਾਹ ਕੀਤਾ ਹੈ, ਜਿਹਦੇ ਵਾਸਤੇ ਪੰਜਾਬ ਦੇ ਲੋਕ ਛੱਡੋ, ਕਦੀ ਵੀ ਇਹਨਾਂ ਨੂੰ ਪਰਮਾਤਮਾ ਵੀ ਮਾਫ ਨਹੀਂ ਕਰੂਗਾ ਜੋ ਇਹਨਾਂ ਨੇ ਪੰਜਾਬ ਦੇ ਨਾਲ ਕੀਤਾ ਹੈ। ਅੱਜ ਘਰ ਘਰ ਨਸ਼ਾ ਪਹੁੰਚਾਤਾ, ਇਹਨਾਂ ਦੇ ਐਮਐਲਏ, ਇਹਨਾਂ ਦੇ ਪਾਰਟੀ ਦੇ ਲੀਡਰ ਫੜੇ ਜਾਂਦੇ ਨੇ ਵੇਚਦੇ ਹੋਏ। ਔਰ ਤੁਸੀਂ ਦੇਖੋ ਪੁਲਿਸ ਇਹਨਾਂ ਦੀ ਵੇਚਦੀ ਹੋਈ ਨਸ਼ਾ ਫੜੀ ਜਾਂਦੀ ਆ, ਗੱਡੀਆਂ ਦੀਆਂ ਫੋਟੋਆਂ ਆਉਂਦੀਆਂ ਨੇ, ਪੁਲਿਸ ਸੜਕਾਂ ਤੇ ਜਾ ਕੇ ਵੇਚਣ ਡਈ ਆ, ਸਕੂਲਾਂ 'ਚ ਨਸ਼ਾ ਪਹੁੰਚਾਤਾ। ਇਸ ਕਰਕੇ ਜੇ ਨਸ਼ਾ ਮੁਕਤ ਪੰਜਾਬ ਨੂੰ ਬਣਾਉਣਾ ਹੈ, ਜੇ ਕ੍ਰਿਮੀਨਲ ਮੁਕਤ ਔਰ ਜੋ ਇਹਨਾਂ ਨੇ ਗੈਂਗਸਟਰਸ ਲੈ ਕੇ ਆਂਦੇ ਨੇ ਉਹਨਾਂ ਤੋਂ ਬਚਾਉਣਾ ਹੈ ਪੰਜਾਬ ਨੂੰ, ਉਹ ਗੈਂਗਸਟਰ ਅੱਜ ਹਰ ਇਨਸਾਨ ਦਾ ਜੀਣਾ ਹਰਾਮ ਔਰ ਮਾਵਾਂ ਦੇ ਪੁੱਤਾਂ ਨੂੰ ਗੈਂਗਸਟਰ ਬਣਾਤਾ, ਬਾਅਦ ਚ ਉਹਨਾਂ ਨੂੰ ਪੁਲਿਸ ਮੁਕਾਬਲੇ 'ਚ ਮਾਰਨ ਦਾ ਕੰਮ ਕੀਤਾ ਜਾ ਰਿਹਾ। ਉਹ ਟੌਰਚਰ ਕਰ ਕਰਕੇ ਸੀਆਈਏ ਸਟਾਫ ਨੇ ਕਿਤਨਾ ਬਠਿੰਡੇ ਦੇ ਅੰਦਰ ਇੱਕ ਨੌਜਵਾਨ ਬੱਚੇ ਦਾ ਟੌਰਚਰ ਕਰ ਕਰਕੇ ਮਾਰਤਾ, ਪੁਲਿਸ ਸਟੇਟ ਬਣਾ ਕੇ ਰੱਖਤੀ ਅਰਵਿੰਦ ਕੇਜਰੀਵਾਲ ਨੇ ਆਪਣੇ ਰਾਜ ਪਿੱਛੇ, ਤਾਂ ਕਿ ਪੰਜਾਬ ਦੇ ਲੋਕ ਅਰਵਿੰਦ ਕੇਜਰੀਵਾਲ ਤੋਂ ਸਵਾਲ ਨਾ ਪੁੱਛਣ, ਮਨੀਸ਼ ਸਿਸੋਦੀਆ ਤੋਂ ਸਵਾਲ ਨਾ ਪੁੱਛਣ, ਸਤਿੰਦਰ ਜੈਨ ਤੋਂ ਸਵਾਲ ਨਾ ਪੁੱਛਣ, ਉਹ ਬਿਬੈਬ ਜਿਹੜਾ ਸੀਐਮ ਦੀ ਕੋਠੀ 'ਚ ਬਿਠਾ ਰੱਖਿਆ ਉਹਨਾਂ ਤੋਂ ਸਵਾਲ ਨਾ ਪੁੱਛਣ। ਇਹਨਾਂ ਨੇ ਪੁਲਿਸ ਸਟੇਟ ਬਣਾਤੀ, ਜਿਹੜਾ ਬੋਲਦਾ ਏ ਉਹਦਾ ਮਰਡਰ ਕਰਾ ਦਿੰਦੇ, ਉਹਨਾਂ ਨੂੰ ਐਨਕਾਊਂਟਰ ਕਰਾ ਦਿੰਦੇ ਨੇ, ਉਹਨੂੰ ਪੁਲਿਸ ਕਸਟਡੀ 'ਚ ਲਿਆ ਕੇ ਕਸਟੋਡੀਅਲ ਐਜੂਕੇਸ਼ਨ ਨਾਲ ਮਾਰਨ ਦਾ ਕੰਮ ਕਰਦੇ ਪਏ ਆ। ਇਸ ਕਰਕੇ ਆਪਣੇ ਖੁਸ਼ਹਾਲ ਪੰਜਾਬ ਨੂੰ ਜੇ ਬਚਾਉਣਾ ਜੇ, ਇਸ ਲੁਟੇਰਿਆਂ ਦੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ, ਜਿਨ੍ਹਾਂ ਦੀ ਬਣਾਈ ਪਾਰਟੀ ਸੀਗੀ, ਉਹਨਾਂ ਨੇ ਭਜਾ ਦਿੱਤਾ ਇਹਨਾਂ ਨੂੰ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਏ, ਇਹ ਲੁਟੇਰਿਆਂ ਦੀ ਪਾਰਟੀ ਦੇ ਡੱਬੇ ਬੰਦ ਕਰਾ ਕੇ ਇਹਨਾਂ ਨੂੰ ਵਾਪਸ ਭੇਜੋ, ਜੇ ਪੰਜਾਬ ਨੂੰ ਬਚਾਉਣਾ ਜੇ, ਖੁਸ਼ਹਾਲ ਬਣਾਉਣਾ ਜੇ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਸਵਾਲ, ਇੱਕ ਛੋਟਾ ਜਿਹਾ ਇੱਕ ਛੋਟਾ ਜਿਹਾ ਸਵਾਲ ਹੈ। ਇੱਕ ਇੱਕ ਕੇਜਰੀਵਾਲ ਵੀ ਔਰ ਭਗਵੰਤ ਮਾਨ ਦੀ ਇੱਕ ਤੁਹਾਡੀ ਪੁਰਾਣੀ ਸ- ਕੋਈ ਵੀਡੀਓ ਹੈ, ਉਸ ਨੂੰ ਬਹੁਤ ਵਾਇਰਲ ਕਰ ਰਹੇ ਹੈ ਕਿ ਤੁਸੀਂ ਜੀ ਕਿਹਾ ਕਿ ਜੀ ਕਿਸੇ ਨੂੰ ਵੋਟ ਪਾ ਦਿਓ, ਅ, ਅ, ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਣੀ। ਉਹ ਕੌਣ ਜਿਹੜਾ
ਬਣਾਤੀ ਹੋਊਗੀ ਤੇ ਬਈ ਇਸ ਕੰਮ ਦਾ ਤਾਂ ਫਰਾਡ, ਐਸੀਆਂ ਵੀਡੀਓ ਬਣਾਉਣ ਵਾਸਤੇ ਤੇ ਕੇਜਰੀਵਾਲ ਜਾਣਿਆ ਜਾਂਦਾ ਏ।
ਤੁਹਾਡੀ ਨਹੀਂ ਉਹ?
ਮੈਨੂੰ ਤੇ ਮੈਂ ਤੇ ਅੱਜ ਹੀ ਪਹਿਲੇ ਦਿਨ ਆ ਰਿਹਾ ਇੱਥੇ।
ਨਹੀਂ ਨਹੀਂ, ਉਹ ਦਿੱਲੀੋਂ ਕਹਿੰਦੇ ਤੁਸੀਂ ਰਿਲੀਜ਼।
ਅਰੇ ਬਈ ਦਿੱਲੀ ਦੀ ਗੱਲ ਹੁਣ ਮੈਨੂੰ ਪਤਾ ਨਹੀਂ ਦਿੱਲੀ ਕਿਹੜੀ ਵੇਲੇ ਦੀ ਵੀਡੀਓ ਆ, ਕਿਸ ਚੀਜ਼ ਦੀ ਵੀਡੀਓ। ਮੈਂ ਤੇ ਆਇਆ ਹੀ ਇੱਥੇ ਅੱਜ ਹਾਂ, ਮੈਂ ਤੇ ਲੁਧਿਆਣੇ ਦੀ ਇਲੈਕਸ਼ਨ ਅੰਦਰ ਪਹਿਲੀ ਵਾਰ ਆਇਆ। ਉਹ ਮੈਂ ਦੱਸਿਆ ਵੀਡੀਓ ਬਣਾਉਣ, ਤੁਸੀਂ ਵੀਡੀਓ ਕਹਿਣ ਡੇ ਜੇ, ਤੁਸੀਂ ਮੇਰੀ ਚਿੰਤਾ ਨਾ ਕਰੋ, ਤੁਸੀਂ ਆਪਣੀ ਕਰੋ, ਤੁਹਾਡੀ ਵੀ ਬਣ ਜਾਣੀ ਆ, ਮੇਰੀ ਛੱਡੋ।
ਸਰ ਜੀ, ਜਿਹੜੇ ਏਜੰਟ ਲਗਾਤਾਰ ਫੜੇ ਜਾ ਰਹੇ ਨੇ ਪੰਜਾਬ ਦੇ ਵਿੱਚ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਇਹ ਪੰਜਾਬ ਪੁਲਿਸ ਕੀ ਏਜੰਟ ਬਣਾ ਰਹੀ, ਕਿਹਨੂੰ ਬਣਾ ਰਹੀ ਹੈ, ਰੱਬ ਹੀ ਜਾਣਦਾ। ਇਹਨਾਂ ਦੇ ਬਾਰੇ 'ਚ ਆਪਾਂ ਕੁਝ ਕਹਿ ਨਹੀਂ ਸਕਦੇ ਜਦੋਂ ਤੱਕ ਪੰਜਾਬ ਪੁਲਿਸ ਤੇ ਤੁਸੀਂ ਇਤਬਾਰ ਹੀ ਨਹੀਂ ਕਰ ਸਕਦੇ। ਜਿਹੜੀ ਪੁਲਿਸ ਇੰਟਰੋਗੇਟ ਕਰ ਕਰਕੇ ਮੁੰਡਿਆਂ ਨੂੰ ਇੰਟਰੋਗੇਟ ਕਰਕੇ ਮਾਰ ਦਿੰਦੀ ਹੈ, ਇਹ ਕਿਸੇ ਨੂੰ ਵੀ ਸਾਬਤ ਕਰਨ ਤੇ ਉਤਰੇ ਹੋਏ ਨੇ, ਕੁਝ ਵੀ ਸਾਬਤ ਕਰ ਦੇਣਗੇ।
ਇੱਕ ਸਰ, ਨਸ਼ੇ ਵਾਸਤੇ ਹਰੇਕ ਪਾਰਟੀ ਕਹਿੰਦੀ ਹੈ ਜੀ ਇਲੈਕਸ਼ਨਾਂ ਦੇ ਕੋਲੇ ਵੀ ਨਸ਼ਾ ਵੇਚਦੇ ਆ ਜੀ।
ਅਰੇ ਬਈ ਹਰੇਕ ਪਾਰਟੀ ਨਾਲ ਅਸੀਂ ਇਲੈਕਸ਼ਨ 'ਚ ਸੁਣੀਏ ਨਾ, ਸੁਣ ਦੀ ਗੱਲ
ਨਹੀਂ ਨਹੀਂ, ਮੈਂ ਇੱਕ ਗੱਲ ਕਰ ਰਿਹਾ ਸਰ, ਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਬਟ ਨਸ਼ੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ, ਉਹਦੇ ਬਾਰੇ ਕਹੋਗੇ ਜੀ?
ਸੁਣ ਤਾਂ ਲਓ ਨਾ, ਜਿਤਾ ਤੇ ਦਿਓ ਨਾ, ਨਹੀਂ ਤੇ ਜਿੱਤੇ ਹੀ ਨਹੀਂ ਪੰਜਾਬ 'ਚ, ਸਾਨੂੰ ਕਿਉਂ ਸਵਾਲ ਪੁੱਛਦੇ ਜੇ? ਜਿਹਨੂੰ ਪੁੱਛੋ ਉਹਨਾਂ ਨੂੰ ਜਿਨ੍ਹਾਂ ਨੇ ਜਿੱਤੇ ਨੇ।
ਨਹੀਂ, ਇਲੈਕਸ਼ਨ ਲੜਦੇ ਆ ਜੀ।
ਅਸੀਂ ਤਾਂ ਦੇਸ਼ ਅੰਦਰ ਤੁਹਾਨੂੰ ਜਵਾਬ ਦੇ ਸਕਦੇ ਹਾਂ, ਦੇਸ਼ ਅੰਦਰ ਦੱਸੋ ਕੋਈ ਨਸ਼ੇ ਵਾਲਾ ਦਿਖਾਈ ਦਿੰਦਾ ਹੋਵੇ।
ਪੰਜਾਬ ਵੀ ਦੇਸ਼ ਦੇ ਅੰਦਰ ਹੀ ਹੈ ਜੀ, ਪੰਜਾਬ ਵੀ ਦੇਸ਼ ਦੇ ਅੰਦਰ ਹੈ ਸਰ।
ਨਹੀਂ, ਮੈਂ ਇਹ ਕਹਿੰਦਾ ਦੇਸ਼ 'ਚ ਸਾਡੀ ਸਰਕਾਰ ਹੈ, ਤੁਸੀਂ ਤੇ ਲੜਨ ਵਾਸਤੇ ਆਏ।
ਨਹੀਂ ਨਹੀਂ, ਤੁਹਾਡੇ ਤੁਹਾਡੀ ਗੱਲ ਕਰ ਰਹੇ ਹਾਂ ਜੀ,
ਦੇ ਮੈਂ ਦੇਸ਼ ਦੀ ਸਰਕਾਰ ਦੀ ਗੱਲ ਕੀਤੀ ਕਿ ਦੇਸ਼ ਸਾਡੀ ਸਰਕਾਰ ਆ।
ਜਿਹੜੇ ਸਟੇਟ
ਜਿੱਥੇ ਜਿੱਥੇ ਸਾਡੀ ਸਰਕਾਰ ਆ ਜੋ ਉੱਥੇ ਕੋਈ ਨਸ਼ੇ ਵਾਲਾ ਆਉਂਦੇ। ਹਾਂ, ਮੇਰਾ ਮਤਲਬ ਦੇਸ਼ 'ਚ ਸਾਡੀ ਸਰਕਾਰ ਆ ਜਿੱਥੇ ਜਿੱਥੇ।
ਸਿਰਸਾ ਜੀ, ਤੁਸੀਂ ਹੁਣੇ ਇੱਕ ਐਗਜ਼ਾਮਪਲ ਦਿੱਤਾ ਸੀਗਾ ਕਿ ਅਮਰੀਕਾ ਦੀ ਪਾਲਿਸੀ ਜਿਹੜੀ ਹੈਗੀ ਹੈ, ਉਹ ਆਮ ਆਦਮੀ ਪਾਰਟੀ ਅਡਾਪਟ ਕਰ ਰਹੀ। ਤੁਹਾਡੇ ਕਹਿਣ ਦਾ ਮਤਲਬ ਕਿ ਅਮਰੀਕਾ ਸਹੀ ਨਹੀਂ, ਉਹਦੀ ਪਾਲਿਸੀ ਸਹੀ ਨਹੀਂ ਹੈਗੀ?
ਮੈਂ ਫੋਰਨ ਪਾਲਿਸੀ ਤੇ ਨਹੀਂ ਬੈਠਾ। ਮੈਂ ਦੱਸਿਆ ਹੈ ਕਿ ਜੋ ਲਿਬੀਆ ਦਾ ਹਾਲ ਹੋਇਆ, ਜੋ ਇਰਾਕ ਦਾ ਹਾਲ ਹੋਇਆ, ਜੋ ਅਫਗਾਨਿਸਤਾਨ ਦਾ ਹਾਲ ਹੋਇਆ, ਅੱਜ ਉਹਨਾਂ ਨੂੰ ਉਜਾੜ ਕੇ ਤੇ ਆਪਣਾ ਵਾਪਸ ਚਲੇ ਗਏ ਨੇ। ਮੈਂ ਤੁਹਾਨੂੰ ਉਹ ਦੱਸਿਆ।
ਸਰ, ਇੱਕ ਐਸਜੀਪੀਸੀ ਦਾ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਵਾਦ ਹੈ ਮੀਰੀ ਪੀਰੀ।
ਮੈਂ ਕੋਈ ਧਾਰਮਿਕ ਤੌਰ ਤੇ ਕਿਸੇ ਨਾਲ ਆਦ ਦੀ, ਨਾ ਵਿਵਾਦ ਦੀ, ਨਾ ਜੁਗਾਦ ਦੀ ਮੈਂ ਨਹੀਂ ਗੱਲ ਕਰਦਾ। ਮੈਂ ਗੁਰਦੁਆਰਾ ਕਮੇਟੀ ਦੇ ਪ੍ਰਬੰਧ 'ਚ ਨਹੀਂ ਹੈਗਾ, ਇਸ ਕਰਕੇ ਮੇਰਾ ਉਹਦੇ ਤੇ ਬੋਲਣਾ ਬਿਲਕੁਲ ਨਜਾਇਜ਼।
ਸਿਰਸਾ ਸਾਹਿਬ, ਪ੍ਰਧਾਨ ਮੰਤਰੀ ਕੈਨੇਡਾ ਜਾ ਰਹੇ ਨੇ, ਭਗਵੰਤ ਸਿੰਘ ਪੰਨੂ ਉੱਤੇ ਨੇ ਕਿਹਾ ਜਾ ਰਿਹਾ ਕਿ ਇਹ ਨਾ ਜਾਇਆ ਜਾਏ ਪ੍ਰਧਾਨ ਮੰਤਰੀ।
ਹੈ?
ਪ੍ਰਧਾਨ ਮੰਤਰੀ ਉੱਥੇ ਜਾਣ ਨਾ, ਜਿਹੜੇ ਉਹ ਬੈਠਕ 'ਚ ਹਿੱਸਾ ਲੈਣ।
ਕੌਣ ਕਹਿ ਰਿਹਾ? ਤੁਸੀਂ ਕਹਿ ਰਹੇ ਜੇ?
ਮੈਂ ਨਹੀਂ ਕਹਿ ਰਿਹਾ।
ਕੌਣ ਕਹਿ ਰਿਹਾ?
ਵਿਰੋਧੀ ਕਹਿ ਰਹੇ।
ਕੌਣ ਵਿਰੋਧੀ?
ਜਿਹੜੇ ਜੀ ਤੁਹਾਡੇ ਵਿਰੋਧੀ ਨੇ।
ਮੇਰਾ ਵਿਰੋਧੀ ਕੌਣ?
ਪਾਰਟੀ ਦੇ
ਦਾ ਬਿਆਨ ਆਇਆ ਹੈ ਕਿ ਅਗਰ ਪ੍ਰਧਾਨ ਮੰਤਰੀ ਉੱਥੇ ਜਾਂਦੇ ਤਾਂ ਉਹਨਾਂ ਨੂੰ ਘੇਰਾਂਗੇ ਅਸੀਂ ਉੱਥੇ, ਜਿਹੜਾ ਅੱਤਵਾਦੀ ਪੰਨੂ ਹੈ।
ਦੇਖੋ, ਇੱਕ ਨੌਟੰਕੀਬਾਜ਼ ਹੈਗਾ ਉਹ ਪੰਨੂ, ਉਹ ਰੋਜ਼ ਇਹੀ ਵੀਡੀਓ ਪਾਉਂਦਾ। ਵਿਚਾਰੀ ਦੁਕਾਨ ਵੀਡੀਓ ਨਾਲ ਚੱਲਦੀ ਆ। ਜੇ ਤੁਸੀਂ ਉਹਦੀ ਵੀਡੀਓ ਚਲਾਉਣੀ ਬੰਦ ਕਰ ਦਿਓ, ਉਹਦੀ ਦੁਕਾਨ ਬੰਦ ਹੋ ਜੀ। ਇਸ ਕਰਕੇ ਉਹਦੀ ਦੁਕਾਨ ਵੀ ਚੱਲਣ ਦਿਓ, ਤੁਸੀਂ ਉਹਦੇ ਦੁਸ਼ਮਣ ਨਾ ਬਣੋ।
ਸਰ, ਕੈਨੇਡਾ ਜਾਣਗੇ ਵੈਸੇ ਪ੍ਰਧਾਨ ਮੰਤਰੀ?
ਨਾ, ਮੇਰੇ ਤੋਂ ਪੁੱਛ ਕੇ ਨਹੀਂ ਜਾਣਗੇ, ਜਾਣਗੇ ਤਾਂ ਜਾਣਗੇ।
ਨਹੀਂ ਨਹੀਂ ਸਰ, ਸਰਕਾਰ ਸੰਮੇਲਨ ਸੰਮੇਲਨ ਬੁਲਾਇਆ ਜਾ ਰਿਹਾ ਜੀ।
ਜੇ ਪ੍ਰਧਾਨ ਮੰਤਰੀ ਨੇ ਕਹਿ ਤਾਂ ਜਾਣਗੇ ਤੇ ਜਾਣਗੇ, ਜੇ ਕਹਿ ਤਾਂ ਜਾਣਗੇ ਤੇ ਜਾਣਗੇ।
Thank you ਜੀ, ਧੰਨਵਾਦ ਸਾਰਿਆਂ ਦਾ।
ਪਹਿਲਾਂ ਪਹਿਲਾਂ ਮੇਰੀ ਗਲਤੀ ਆ, ਮੈਂ ਮਾਫੀ ਮੰਗਦਾ ਹਾਂ। ਹੋਇਆ ਕੀ ਕਿ ਮੈਂ ਸੰਗਰੂਰ ਤੋਂ ਜਦੋਂ ਚੱਲਣ ਲੱਗਾ, ਮੈਂ ਕੱਲ੍ਹ ਨੂੰ ਦੱਸਤਾ ਸੀ ਥੋੜ੍ਹਾ ਲੇਟ ਕਰ ਲਿਓ, ਉਹ ਮਿਸ ਕਮਿਊਨੀਕੇਸ਼ਨ ਕਰਕੇ ਔਰ ਫਿਰ ਅਸੀਂ ਗੱਡੀ ਇੰਨੀ ਭਜਾਉਂਦੇ ਹੋਏ ਆਏ ਆ, ਪਰ ਮਾਫੀ ਚਾਹੁੰਦਾ, ਮਾਫੀ, ਗਲਤੀ ਮਾਫ।